ਗੱਲ ਸੁਣ, ਆ ਭੂਆ ਤੇਰੀ ਦਾ ਫੋਨ ਆਇਆ ਤੇ ਫੋਨ ਚੁੱਕਿਆ ਕਿਉਂ ਨਹੀਂਗਾ ਤੂੰ?
ਉਹ ਮੰਮੀ, ਪਤਾ ਨਹੀਂ ਲੱਗਾ ਮੈਨੂੰ।
ਨਹੀਂ ਨਹੀਂ, ਤੂੰ ਚੁੱਕਣਾ ਨਹੀਂ ਤੇ ਬੈਕ ਕਾਲ ਕਰ ਲੋ। ਸਾਰਾ ਦਿਨ ਫੋਨ ਤੁਹਾਡੇ ਹੱਥ 'ਚ ਰਹਿੰਦਾ ਤੇ ਕਿਸੇ ਰਿਸ਼ਤੇਦਾਰ ਨੂੰ ਫੋਨ ਕਰਨਾ ਤੇ ਕੀ ਜੇ ਅਗਲਾ ਕੋਈ ਕਰ ਹੀ ਦਿੰਦਾ, ਉਹ ਚੁੱਕਿਆ ਨਹੀਂ ਜਾਂਦਾ ਤੁਹਾਡੇ ਕੋਲੋਂ ਹੈ? ਤੁਸੀਂ ਤੇ ਏਦਾਂ ਮਤਲਬ ਹੈ ਨਹੀਂ ਲੱਗਦਾ ਤੁਹਾਡਾ ਕਿਸੇ ਨਾਲ ਬਣਾ ਕੇ ਰੱਖਣੀ ਤੁਸੀਂ।
ਤੁਸੀਂ ਕਰ ਲਓ ਗੱਲ, ਭੂਆ ਨੇ ਮੈਨੂੰ ਕੀ ਕਹਿਣਾ ਵਾ ਦੱਸ।
ਵੇ ਅਗਲੀ ਕੋਈ ਸੁੱਖ ਸਾਂਦ ਹੀ ਪੁੱਛੂਗੀ। ਤੂੰ ਆਪਣਾ ਕੀ ਉਹਨੂੰ ਕਹਿੰਦੇ, ਮਾਮੀ ਦਾ ਰਿਪਲਾਈ ਨਹੀਂ ਕੀਤਾ ਗਰੁੱਪ 'ਚ?
ਕਿਹੜਾ ਮੈਸੇਜ ਕੀਤਾ ਮਾਮੀ ਨੇ?
ਉਹਨੇ ਗੁੱਡ ਮਾਰਨਿੰਗ ਦਾ ਮੈਸੇਜ ਪਾਇਆ ਵਾ ਹੈ, ਸਾਰੇ ਜਾਣੇ ਗੁੱਡ ਮਾਰਨਿੰਗ ਗੁੱਡ ਮਾਰਨਿੰਗ ਕਰਨ ਦੇ, ਤੇ ਤੂੰ ਲਿਖ ਕੇ ਭੇਜੇਂਗਾ ਤੇ ਕੀ ਹੋ ਜਾਊਗਾ?
ਮੰਮੀ, ਗੁੱਡ ਮਾਰਨਿੰਗ ਤੇ ਰੋਜ਼ ਭੇਜਦੇ, ਜ਼ਰੂਰੀ ਥੋੜੀ ਹੁੰਦਾ ਵਾ।
ਲਿਖੀਦਾ ਪੁੱਤ, ਲਿਖੀਦਾ, ਇਦਾਂ ਨਹੀਂ ਕਰੀਦਾ। WhatsApp group ਖੋਲ ਤੇ ਆਪਣਾ ਤੇਰੇ ਫੁੱਫੜ ਨੇ ਵੀਡੀਓ ਪਾਈ ਆ ਇੱਕ, ਤੇ ਅੱਗੇ ਐ ਕਰਕੇ ਗੁੱਠੇ ਜਿਹੀ ਵਾਲੀ ਜਿਹੜੀ ਹੁੰਦੀ ਨੀ, ਉਹ ਭੇਜ ਦੇ। ਸਾਰੇ ਜਣੇ ਭੇਜਣ ਦੇ, ਹਾਸੇ ਵਾਲੀ ਵੀਡੀਓ ਆ, ਤੂੰ ਉਹ ਭੇਜ ਦੇ, ਜਾਂ ਫਿਰ ਉਹ ਹੱਸਣ ਵਾਲੀ ਨਹੀਂ ਹੁੰਦੀ ਜਿਹੜੀ, ਉਹ ਭੇਜ ਦੇ। ਹਾਏ ਭੇਜ ਦੇ ਹਾਂ, ਕੁਛ ਨਹੀਂ ਹੁੰਦਾ, ਸਾਰੇ ਜਣੇ ਰਿਪਲਾਈ ਕਰਨ ਦੇ, ਤੂੰ ਵੀ ਕਰ। ਐਵੇਂ ਫੁੱਫੜ ਗੁੱਸਾ ਹੋ ਗਿਆ ਤੇ ਕੀ ਕਰਨਾ ਆਪਾਂ? ਕਰ ਉੱਥੇ ਮੈਸੇਜ। ਚਾਚੀ ਆਪਣੀ ਨੂੰ ਫੋਨ ਕਰਕੇ ਵਧਾਈ ਦੇ। ਲੈ, ਉਹਦੇ ਭਰਾ ਨੇ ਕਾਰ ਲਈ ਆ, ਵਧਾਈ ਦੇ ਉਹਨੂੰ ਫੋਨ ਕਰਕੇ।
ਮੰਮੀ, ਕਾਰ ਉਹਦੇ ਭਰਾ ਨੇ ਲਈ ਤੇ ਫੋਨ ਮੈਂ ਕਿਉਂ ਕਰਾਂ?
ਨਾ ਜੇ ਫੋਨ ਕਰ ਲੇਗਾ ਤੇ ਫਿਰ ਕੀ ਹੋ ਜਾਊਗਾ? ਸਾਰਾ ਦਿਨ ਫੋਨ ਤੁਹਾਡੇ ਹੱਥ 'ਚ ਰਹਿੰਦਾ ਤੇ ਜੇ ਮੈਂ ਕਿਸੇ ਰਿਸ਼ਤੇਦਾਰ ਨੂੰ ਫੋਨ ਕਰਨ ਨੂੰ ਕਹਿ ਨਾ, ਤੇ ਨਾਲੇ ਤੁਹਾਡੇ ਹੱਥ ਟੁੱਟ ਜਾਂਦੇ ਆ। ਕੀ ਹੋਇਆ ਵਾ?
ਮੰਮੀ, ਮੰਮੀ, ਮਾਸੀ ਨੇ ਮੈਸੇਜ ਪਾਇਆ ਦਾਦੀ ਸੱਸ ਪੂਰੀ ਹੋ ਗਈ, ਤੇ ਅੱਗੇ ਤੁਸੀਂ ਕੀ ਕਰਤਾ ਵਾ?
ਹਾਂ ਵਾ।
ਤੁਸੀਂ ਆਹ ਕਿਹੜੇ ਸਟਿੱਕਰ ਭੇਜਤੇ ਅੱਗੋਂ?
ਆਹੋ, ਤੇ ਉਹ ਮੈਂ ਭੇਜੀਆਂ ਐ ਕਰਕੇ ਵੀ ਬਸ ਮੈਂ ਹੁਣੇ ਆਈ।
ਉਹ ਮਾਤਾ, ਉਹ ਨੱਚਣ ਵਾਲੀਆਂ ਹੁੰਦੀਆਂ, ਨੱਚਣ ਡਈਆਂ ਉਹ।
ਹਾਏ, ਉਹ ਨੱਚਣ ਵਾਲੀਆਂ ਹੁੰਦੀਆਂ ਵਾ? ਹਾਏ ਮੈਂ ਮਰ ਗਈ, ਹੁਣੇ ਡਿਲੀਟ ਕਰਤੀ ਮੈਂ। ਹਾਏ, ਉਹ ਨੱਚਣ ਵਾਲੀਆਂ ਹੁੰਦੀਆਂ ਵਾ? ਹਾਏ ਮੈਂ ਮਰ ਗਈ ਵੇ ਹੁਣ।